ਲਓ ਵੀ ਮਿੱਤਰੋ, ਤੁਹਾਨੂੰ ਅੱਜ ਬਹੁਤ ਕਮਾਲ ਦੀ ਚੀਜ਼ ਦਿਖਾਉਣੀ ਆ। ਪਹਿਲਾਂ ਤਾਂ ਬਹੁਤ ਕੰਮ ਦੀ ਵੀਡੀਓ ਇਹ ਆ ਵੀ ਚਲਦੀ ਚਲਦੀ ਪਹਿਲਾਂ ਸਭ ਤੋਂ ਸ਼ੇਅਰ ਕਰੋ ਦੱਬ ਕੇ, ਠੀਕ ਆ? ਤੇ ਬਾਕੀ 2 ਮਿੰਟ ਲਈ, 1 ਮਿੰਟ ਲਈ ਵੀਡੀਓ ਜ਼ਰੂਰ ਦੇਖ ਲਿਓ, ਬਹੁਤ ਕੰਮ ਦੀ ਵੀਡੀਓ ਆ ਗਈ, ਠੀਕ ਆ? ਤੇ ਆਜੋ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਤੇ ਪਹਿਲਾਂ ਤੁਹਾਨੂੰ ਪਿੰਡ ਦੱਸ ਦਈਏ ਕਿੱਥੇ ਖੜੇ ਆ। ਪਿੰਡ ਖੜੇ ਆ ਬਾਈ ਆਪਾਂ ਦੇਸੂ ਪਿੰਡ ਦੇ ਵਿੱਚ ਖੜੇ ਆ, ਠੀਕ ਆ? ਹਰਿਆਣੇ ਦਾ ਪਿੰਡ ਆ ਤੇ ਬਹੁਤ ਹੀ ਮਤਲਬ ਘੈਂਟ ਕੰਮ ਆ ਬਾਈ ਦਾ, ਤੇ ਬਾਈ ਨਾਲ ਕਰਵਾਉਣੇ ਆ ਗੱਲਬਾਤ। ਤੇ ਆਜੋ ਬਾਈ ਮਿੱਤਰੋ। ਤੇ ਲਓ ਜੀ, ਬਾਈ ਪੂਰੀਆਂ ਤਿਆਰੀਆਂ ਫੇਰੀਆਂ ਕਰੀ ਜਾਂਦਾ ਪੂਰੀਆਂ, ਠੀਕ ਆ? ਤੇ ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ?
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਵੀਰ ਜੀ, ਵਧੀਆ।
ਠੀਕ ਹੈ ਵੀਰੇ, ਸਭ ਤੋਂ ਪਹਿਲਾਂ ਤਾਂ ਬਾਈ ਆਪਣਾ ਕੀ ਨਾਮ ਆ ਬਾਈ?
ਗੁਰਲਾਲ ਸਿੰਘ ਹੈ ਜੀ ਮੇਰਾ ਨਾਮ।
ਗੁਰਲਾਲ ਸਿੰਘ, ਠੀਕ ਆ।
ਹਾਂਜੀ ਹਾਂਜੀ।
ਪੂਰਾ ਪਿੰਡ ਦਾ ਨਾਂ ਕੀ ਆ ਬਾਈ?
ਦੇਸੂ ਮਲਕਾਣਾ ਪਿੰਡ ਹੈ ਜੀ।
ਅੱਛਾ, ਦੇਸੂ ਮਲਕਾਣਾ ਪਿੰਡ ਦੇ ਨਾਲ ਮਤਲਬ ਜਾਣਿਆ ਜਾਂਦਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਜ਼ਿਲ੍ਹਾ?
ਇੱਕ ਤਲਵੰਡੀ ਕੋਲੇ ਕੱਲਾ ਮਲਕਾਣਾ, ਉਹ ਨਹੀਂ ਹੈ ਇਹ ਹਰਿਆਣੇ ਵਾਲਾ ਮਤਲਬ ਦੇਸੂ ਮਲਕਾਣਾ।
ਅੱਛਾ, ਉਹ ਮਲਕਾਣਾ ਅੱਡ। ਅੱਛਾ, ਠੀਕ ਆ ਬਾਈ, ਠੀਕ ਆ। ਤੇ ਜ਼ਿਲ੍ਹਾ ਕਿਹੜਾ ਪੈਂਦਾ ਬਾਈ, ਆਪਾਂ ਦੱਸ ਦਈਏ ਮਾੜਾ ਜਿਹਾ।
ਜ਼ਿਲ੍ਹਾ ਵੀਰ ਜੀ ਆਪਾਂ ਨੂੰ ਸਿਰਸਾ ਪੈਂਦਾ।
ਅੱਛਾ, ਸਰਸਾ ਜ਼ਿਲ੍ਹੇ ਦਾ ਪਿੰਡ ਆ, ਠੀਕ ਆ।
ਹਾਂਜੀ, ਕਾਲੇ ਵਾਲੀ ਮੰਡੀ ਦੇ 4 ਕਿਲੋਮੀਟਰ ਹੀ ਨਾਲ ਆ।
ਤੇ ਅੱਛਾ, 4 ਕਿਲੋਮੀਟਰ ਦੂਰ ਆ, ਠੀਕ ਆ।
ਹਾਂਜੀ ਹਾਂਜੀ
ਤੇ ਲਓ ਵੀ ਮਿੱਤਰੋ, ਬਾਈ ਨੇ ਨਾ ਛੋਟੀ ਜਿਹੀ ਉਮਰ ਦੇ ਵਿੱਚ ਤੇ ਘਰੇ ਕੰਮ ਚਲਾਇਆ, ਪੂਰਾ ਟੌਪ ਦਾ ਕੰਮ ਚਲਾਇਆ।
ਹਾਂਜੀ।
ਬਾਈ ਫਿਰ ਕਿੱਥੋਂ ਆਈਡੀਆ ਆਇਆ ਬਾਈ ਦਿਮਾਗ ਦੇ ਵਿੱਚ ਵੀ ਆਪਾਂ ਮੰਨ ਲਾ ਫਲੈਸ਼ ਵਾਲੇ ਕੜੀ ਤਿਆਰ ਕਰਨੇ ਆ?
ਇਹ ਵੀਰ ਜੀ ਮੇਰੇ ਮਾਮਾ ਜੀ ਆ ਫੱਗੂ ਤੋਂ, ਉਹ ਕਰਦੇ ਆ ਕਈ ਸਾਲਾਂ ਤੋਂ ਜੀ।
ਅੱਛਾ ਅੱਛਾ, ਉਹ ਮੰਨ ਲਾ ਕਈ ਸਾਲਾਂ ਤੋਂ ਕੰਮ ਕਰ ਰਹੇ ਨੇ।
ਹਾਂਜੀ, ਫਿਰ ਮੈਨੂੰ ਹੁਣ 4 4.5 ਸਾਲ ਹੋ ਗਏ, ਉਹਨਾਂ ਕੋਲੇ ਵਗ ਗਿਆ ਸੀ ਮੈਂ ਮੰਨ ਲਾ ਰਿਹਾ ਉਹਨਾਂ ਨਾਲ ਮੈਂ 2 ਸਾਲ।
ਠੀਕ ਆ, ਠੀਕ ਆ,
ਉਦੋਂ ਬਾਅਦ ਮਤਲਬ ਵੀ ਵੱਡਾ ਮਾਮਾ ਵੀ ਇਹੀ ਕੰਮ ਕਰਦਾ ਉਹਨਾਂ ਨਾਲ।
ਠੀਕ ਠੀਕ ਆ,
ਹੁਣ ਆਪਾਂ ਨੂੰ 3 ਕੁ ਮਹੀਨੇ ਹੋਇਆ ਇੱਥੇ ਕੰਮ ਕਰੇ।
ਠੀਕ ਆ। ਜੇ ਭਾਈ ਆਪਾਂ ਗੱਲ ਕਰੀਏ ਮੰਨ ਲਓ ਹਨਾ, ਤੁਸੀਂ ਮੰਨ ਲਓ ਵੀ ਤੁਹਾਡਾ ਤਜਰਬਾ ਵੀ ਆ, ਮਤਲਬ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਣਾਉਂਦਿਆਂ ਨੂੰ?
ਇਹ ਜੇ ਆਪਾਂ ਸਾਰੇ ਲਗਭਗ ਤਾਂ ਮੈਨੂੰ ਇਸ ਲਾਈਨ 'ਚ ਪਏ ਨੂੰ ਹੋ ਗਏ 4 4.5 ਸਾਲ।
4 4.5 ਸਾਲ ਹੋ ਗਏ, ਮੰਨ ਲਓ ਲੰਮਾ ਤਜਰਬਾ ਹੋ ਗਿਆ ਆਪਣਾ।
ਹਾਂਜੀ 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 ਹਾਂਜੀ।
ਠੀਕ ਆ।
ਤੇ ਇੱਥੇ 3 ਮਹੀਨੇ ਹੋਏ ਹਜੇ।
ਅੱਛਾ, ਉਹਦੇ 3 ਮਹੀਨੇ ਹੋਏ ਜਿਹੜਾ ਤੁਸੀਂ ਆਪ ਦਾ ਕੰਮ ਚਲਾਇਆ ਅੱਡ ਮਤਲਬ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ। ਬਿਲਕੁਲ ਵੱਡੇ ਰੋਡ ਦੇ ਉੱਤੇ ਆ ਬਾਈ, ਕੈਮਰਾ ਮਾਰਦੇ, ਬਾਕੀ ਤੁਹਾਨੂੰ ਗੱਡੀਆਂ ਦਿਸੀ ਜਾਂਦੀਆਂ ਹਨਾ।
ਹਾਂਜੀ।
ਬਿਲਕੁਲ ਵੱਡੇ ਰੋਡ ਤੇ ਬਾਈ ਨੇ ਕੰਮ ਚਲਾਇਆ ਹੋਇਆ।
ਹਾਂ ਹਾਂਜੀ।
ਅੱਛਾ ਬਾਈ, ਇਹਦੀ ਪਰਖ ਕੀ ਆ? ਜੇ ਹੁਣ ਮੰਨ ਲਾ ਕਈ ਕਹਿੰਦਾ ਵੀ ਗਿੱਲੇ ਨਾ ਹੋਣ, ਸੁੱਕੇ ਹੋਣ, ਕੀ ਪਰਖ ਆ ਜਿਵੇਂ ਕੋਈ ਮਾੜੀ ਮੋਟੀ ਤੁਹਾਨੂੰ?
ਇਹਦਾ ਐ ਮੰਨ ਲਓ ਵੀ ਜਿਵੇਂ ਹੁਣ ਇੱਕ ਮਿੰਟ ਮੈਂ ਤੁਹਾਨੂੰ ਇੱਕ ਵਾਰੀ ਜਮਾ ਸੁੱਕੇ ਮਾਲ ਦੀ ਪਰਖ ਕਰਾ ਦਿਆਂ।
ਹਾਂ, ਜਿਵੇਂ ਇੱਧਰ ਆ ਜਾਓ। ਹਾਂ, ਸੁੱਕਾ ਮਾਲ ਤੁਹਾਨੂੰ ਦਿਖਾਉਣਾ ਪੂਰਾ ਵੀ ਕੀ ਪਰਖ ਹੈ ਇਹਦੀ ਗਿੱਲੇ ਸੁੱਕੇ ਦੀ।
ਹੁਣ ਆਹ ਕੈਮਰੇ 'ਚ ਦਿਖਾ ਦਿਓ ਇੱਕ ਵਾਰੀ ਪਹਿਲਾਂ ਵੀ ਐਂ ਦੇਖ ਲਓ ਵੀ ਜਿਹੜਾ ਸਹੀ ਪੱਕਾ ਕੜਾ ਹੋਊਗਾ, ਚੰਗੇ ਮਟੀਰੀਅਲ ਦਾ ਹੋਊਗਾ ਨਾ, ਸੁੱਕਾ ਕੜਾ ਹੋਊਗਾ, ਉਹ ਇਦਾਂ ਬੋਲੂਗਾ ਇਹ।
ਹਾਂਜੀ, ਮਾਰੋ ਬਈ ਕੈਮਰਾ। ਠੀਕ ਆ ਬਾਈ, ਠੀਕ ਆ। ਹਾਂਜੀ ਹਾਂਜੀ। ਅੱਛਾ, ਠੀਕ ਆ,
ਆਵੇ ਜਿਵੇਂ ਇਹ ਲਾ ਲਓ,
ਠੀਕ ਆ। ਕਹਿੰਦਾ ਯਾਰੀ, ਅੱਛਾ, ਕਹਿੰਦਾ ਯਾਰੀ ਤੇ ਹਥਿਆਰ ਲੋੜ ਤੋਂ ਪਹਿਲਾਂ ਪਰਖ ਲਵੋ, ਕਹਿੰਦਾ।
ਤਿੱਖੀ ਆਵਾਜ਼ ਆ। ਹਾਂ, ਤੇ ਊਂ ਇਹ ਆਵਾਜ਼ ਮਤਲਬ ਐਂ ਜੇ ਹੁੰਦੀ ਆ ਹੋਰ ਹੀ।
ਆਹ ਦੇਖੋ ਬਾਈ। ਅੱਛਾ, ਠੀਕ ਆ।
ਹਾਂ ਹਾਂ
ਤੇ ਅੱਛਾ ਬਾਈ, ਫਿਰ ਮੰਨ ਲਓ ਜੇ ਕਈ ਵਾਰੀ ਮੰਨ ਲਾ ਕਿਸੇ ਨੇ ਲਵਾਉਣੇ ਆ, ਮਤਲਬ ਪਹਿਲਾਂ ਵੀ ਤੁਹਾਡੇ ਮੰਨ ਲਓ ਬਹੁਤ ਦੂਰੋਂ ਦੂਰੋਂ ਮੰਨ ਲਾ ਫੋਨ ਆਏ ਤੁਹਾਨੂੰ ਹਨਾ। ਪਹਿਲਾਂ ਮੈਂ ਬਾਈ ਦੀ ਨਾ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਬਾਈ ਦਾ ਕੰਮ ਚੱਲ ਪਿਆ ਹਨਾ।
ਹਾਂ ਹਾਂ
ਮੰਨ ਲਓ ਵੀ ਧੰਨਵਾਦ ਆ ਬਾਈ ਦਾ ਹਨਾ, ਤੇ ਸਾਨੂੰ ਸੱਦੇ ਤੇ ਬਾਈ ਦਾ ਕੰਮ ਚੱਲ ਪਿਆ ਹਨਾ।
ਹਾਂਜੀ ਹਾਂ ਹਾਂਜੀ।
ਤੇ ਬਾਕੀ ਜੇ ਆਪਾਂ ਹੁਣ ਗੱਲ ਕਰੀਏ ਬਾਈ, ਫਿਰ ਮੰਨ ਲਓ ਵੀ ਆਪਣਾ ਗੱਡੀ ਤੇ ਲੈ ਜਾਂਦੇ ਹੋ ਫਿਰ ਤੁਸੀਂ, ਕਿ ਮੰਨ ਲਓ ਵੀ ਖੁਦ ਬੰਦਾ ਆਪ ਲੈ ਜਾਂਦਾ ਗਾ?
ਨਹੀਂ, ਇਹ ਨਾ ਵੀਰ ਜੀ ਪਤਾ ਕੀ ਹੈ, ਇਹਦਾ ਲਿਜਾਣ ਦਾ ਖਰਚਾ ਕਸਟਮਰ ਦਾ ਹੀ ਹੁੰਦਾ।
ਕਸਟਮਰ ਦਾ?
ਹਾਂਜੀ, ਬਾਕੀ ਸਾਰੇ ਸਾਡਾ ਹੁੰਦਾ, ਮਿਹਨਤ ਬੰਦੇ ਵੀ ਸਾਡੇ।
ਠੀਕ ਆ।
ਹਾਂਜੀ
ਅੱਛਾ, ਤੇ ਫਿਰ ਲਿਜਾਨੇ ਕਾਹਦਾ ਵੀ ਨਿੱਗਰੀ ਬਹੁਤ ਹੋ ਜਾਂਦੇ ਤਾਂ।
ਹਾਂ ਹਾਂ, ਪਿਕਅਪ ਤੇ ਵਗ ਜਾਂਦੇ ਵੀਰ ਜੀ।
ਅੱਛਾ, ਪਿਕਅਪ ਤੇ ਮੰਨ ਲਾ ਵੀ ਇੱਕ ਦਾ ਮੰਨ ਲਾ ਸਮਾਨ ਪਾਏਗੇ, ਦੋ ਦਾ?
ਹਾਂਜੀ ਹਾਂ, 25 ਫੁੱਟ ਦਾ 30 ਫੁੱਟ ਦਾ ਮਾਲ ਤੱਕ ਜਾ ਸਕਦਾ।
ਠੀਕ ਆ, ਠੀਕ ਆ।
ਹਾਂ, 30 ਫੁੱਟ ਡੱਗ ਦਾ ਮਾਲ ਜਾ ਵਗ ਜੂ।
ਲੈ ਬਾਈ ਮਿੱਤਰੋ, ਵੀਡੀਓ ਮੈਂ ਬਹੁਤ ਸਾਰੀਆਂ ਪਾਈਆਂ ਮੰਨ ਲਾ ਹਰਿਆਣੇ ਦੇ ਵਿੱਚ ਹੋਰ ਵੀ ਕਈ ਭਰਾ ਬਣਾਉਂਦੇ ਆ ਹਨਾ, ਤੇ ਵੀਡੀਓ ਮੈਂ ਬਹੁਤ ਸਾਰੀਆਂ ਪਾਈਆਂ, ਠੀਕ ਆ।
ਹਾਂਜੀ ਹਾਂਜੀ
ਤੇ ਇਹਨਾਂ ਦੇ ਬਾਈ ਦੇ ਮਾਮੇ ਦੀ ਵੀ ਪਾਈ ਸੀ ਵੀਡੀਓ ਆਪਾਂ। ਤੇ ਇੱਕ ਮੈਂ ਸਵਾਲ ਮੇਰਾ ਰਹਿ ਜਾਂਦਾ ਹਰ ਇੱਕ ਵੀਡੀਓ 'ਚ, ਉਹ ਮੈਂ ਸਵਾਲ ਬਾਈ ਨੂੰ ਪੁੱਛਦਾ।
ਹਾਂਜੀ।
ਅੱਛਾ ਬਾਈ, ਜੇ ਮੰਨ ਕੇ ਚੱਲੋ ਆਪਾਂ ਮੰਨ ਲਓ ਵੀ 100 ਕੁ ਫੁੱਟ ਮੰਨ ਲਓ ਹਨਾ ਵੀ ਆਪਾਂ ਘਰ ਦੇ ਵਿੱਚ ਮਤਲਬ ਆਪਣੀ ਫਲੈਸ਼ ਬਣੀ ਹੁੰਦੀ ਹੈ, ਠੀਕ ਹੈ ਨਾ?
ਹਾਂ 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 ਹਾਂ।
ਤੇ ਜੇ ਘਰ ਤੋਂ ਬਾਹਰ ਲਿਆਣਾ ਹੋਵੇ 100 150 ਫੁੱਟ ਮੰਨ ਲਓ ਵੀ ਡੱਗ ਕਿਤੇ ਮਰਜ਼ੀ ਲਵਾ ਸਕਦੇ ਆਪਾਂ।
ਅੱਛਾ, ਵੀ ਜਿਵੇਂ ਸੀਟ ਆਪਣੇ ਘਰੇ ਲੱਗੀ ਹੁੰਦੀ ਹੈ ਜਿਵੇਂ ਬਾਥਰੂਮ।
ਹਾਂ, ਵੀ ਸ਼ੀਟ ਘਰੇ ਲੱਗੀ ਹੋਵੇ ਤੇ ਆਹ ਮੰਨ ਲਾ ਬਾਹਰ ਹੁਣ ਖਾਸੀ ਦੂਰ ਹੋਣਾ ਮੰਨ ਲਓ।
ਹਾਂ, ਕੋਈ ਦਿੱਕਤ ਨਹੀਂ।
ਅੱਛਾ, ਕਿਹੜੀ ਪੈਪ ਵਰਤੇ ਫਿਰ ਬਾਈ ਜੇ ਵਰਤਣੀ ਹੋਵੇ?
ਪੈਪ ਜਿਵੇਂ ਹੁਣ ਸਾਹਿਬ ਜਿਵੇਂ 50 ਕੁ ਫੁੱਟ ਹੈ, 6 ਇੰਚੀ ਚੱਲ ਜਾਣੀ ਹੈ।
ਅੱਛਾ, 6 ਇੰਚੀ, ਹਾਂ
ਜੇ ਅਗਰ ਆਪਾਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ 100 ਫੁੱਟ ਨੂੰ, ਤਾਂ ਉਹਦੇ ਚ ਕਮ ਸੇ ਕਮ 8 ਇੰਚੀ ਪੈਪ ਪਾਓ।
ਠੀਕ ਆ। 8 ਇੰਚੀ ਪੈਪ ਦਾ ਮੰਨ ਲਓ ਵੀ ਪੂਰਾ ਵਧੀਆ ਰਿਜ਼ਲਟ ਆ।
ਹਾਂ, ਕਮ ਸੇ ਕਮ, ਹਾਂ ਹਾਂ, ਕਦੇ ਚੋਕ ਨਹੀਂ ਹੋਊਗੀ ਉਹ ਪੈਪ, ਵਧੀਆ।
ਠੀਕ ਆ। ਅੱਛਾ, ਵੀ ਕੋਈ ਦਿੱਕਤ ਨਹੀਂ ਹੁੰਦੀ ਉਹਦੇ ਵਿੱਚ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਠੀਕ ਆ।
ਹਾਂਜੀ।
ਤੇ ਬਾਈ ਬਹੁਤ ਵਧੀਆ ਮਤਲਬ ਹਨਾ ਕੰਮ ਆ ਬਾਈ ਦਾ, ਤੇ ਬਾਈ ਰਾਏ ਵੀ ਨਹੀਂ ਮਾੜੀ ਦਿੰਦਾ। ਤੇ ਬਾਕੀ ਮੈਂ ਹੋਰ ਵੀ ਇੱਕ ਤਜਰਬਾ ਦੇਖਿਆ ਬਾਈ ਦਾ, ਤੇ ਬਾਈ ਨਾ ਜਦੋਂ ਵੀ ਕਿਸੇ ਦੇ ਘਰੇ ਲਾਉਣ ਜਾਂਦਾ ਹਨਾ, ਕਿਉਂਕਿ ਦੇਖੋ ਲਾਉਣ ਵਾਲੇ ਹੋਰ ਵੀ ਭਰਾ ਬਥੇਰੇ, ਕਿਉਂਕਿ ਹਰ ਇੱਕ ਬੰਦੇ ਦਾ ਵੱਖੋ ਵੱਖਰਾ ਤਜਰਬਾ ਹੁੰਦਾ ਬਾਈ ਹਨਾ, ਤੇ ਬਾਈ ਦਾ ਤਜਰਬਾ ਬਹੁਤ ਘੈਂਟ ਆ, ਬਾਕੀ ਰਾਏ ਵੀ ਨਹੀਂ ਮਾੜੀ ਦਿੰਦਾ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਬਾਈ ਕੀ ਰਾਏ ਦਿੰਦੇ ਹੋ, ਮੰਨ ਲਓ ਜਿਵੇਂ ਕਿਸੇ ਦੇ ਘਰੇ ਜਾਂਦੇ ਹੋ ਤੇ ਜੇ ਅਗਲਾ ਕਹੇ ਬਾਈ ਮੈਂ ਤਾਂ ਇੱਥੇ ਲਵਾਉਂਗਾ, ਜੇ ਤੁਹਾਨੂੰ ਨਾ ਫਿੱਟ ਲੱਗੇ, ਮੰਨ ਲਓ ਵੀ ਤੁਸੀਂ ਕਹਿੰਦੇ ਹੋ ਵੀ ਇਹ ਰਾਹ ਹੋ ਜਾਏਗਾ ਬਾਈ ਸਾਡੇ ਫਿੱਟ ਨਹੀਂ, ਤੇ ਫਿਰ ਉਹਦਾ ਫਿਰ ਬਾਈ ਕਿਵੇਂ ਕਰਦੇ ਹੋ ਐਡਜਸਟਮੈਂਟ?
ਹਾਂ ਹਾਂ। ਹਾਂਜੀ। ਹਾਂ ਹਾਂ। ਉਹਦਾ 'ਚ ਇਹ ਹੁੰਦਾ, ਜਾ ਕੇ ਪਹਿਲਾਂ ਤਾਂ ਅਸੀਂ ਪੁੱਛਦੇ ਵੀ ਮਤਲਬ ਹੋਰ ਕੋਈ ਪ੍ਰੋਬਲਮ ਨਹੀਂ, ਇੱਕ ਤਾਂ ਕੋਲੇ ਕੱਚਾ ਕੋਈ ਡੱਗ ਨਾ ਹੋਵੇ ਪੁਰਾਣਾ।
ਅੱਛਾ ਅੱਛਾ, ਪੁਰਾਣਾ ਡੱਗ ਨਾ ਹੋਵੇ।
ਹਾਂ ਹਾਂ।
ਠੀਕ ਆ,
ਤੇ ਊਂ ਆਪਾਂ ਭਾਵੇਂ ਡਬਲ ਪੋਰਸ਼ਨ ਆ ਮੰਨ ਲਾ, ਡਬਲ ਮੰਜ਼ਲ ਹੈ, ਉਹਦੇ ਨਿਉਂ 'ਚ ਵੀ ਪੱਟ ਸਕਦੇ ਆਪਾਂ, ਕੋਈ ਦਿੱਕਤ ਨਹੀਂ।
ਠੀਕ ਆ, ਹਾਂ, ਨਿਉ ਜੀ ਪੜ ਸਕਦੇ।
ਹਾਂ ਹਾਂ, ਇਹ ਤਜਰਬਾ ਆਪਣਾ, ਕਿਹੜੀ ਆਸੇ ਪਾਸੇ ਨਹੀਂ ਗੁੰਜਾਇਸ਼ ਹੁੰਦੀ ਥਾਂ ਦੀ, ਕੋਈ ਜਗ੍ਹਾ ਹੀ ਇਹੋ ਜਿਹੀ ਮਿਲ ਜਾਂਦੀ ਹੈ।
ਅੱਛਾ, ਠੀਕ ਆ, ਠੀਕ ਆ। ਹਾਂ, ਵੀ ਜਗ੍ਹਾ ਕਈ ਵਾਰੀ ਇਹੋ ਜਿਹੀ ਹੁੰਦੀ ਆ ਵੀ ਉੱਥੇ ਮੰਨ ਲਓ ਹਨਾ ਵੀ ਆਪ ਨੂੰ ਦੱਸ ਕੇ ਪਟਾਉਣੀ ਪੈਂਦੀ ਕਈ ਵਾਰੀ।
ਹਾਂ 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 ਹਾਂ, ਬਸ ਮੰਨ ਲਾ ਪੁਰਾਣਾ ਡੱਗ ਹੈਗਾ ਵੀ ਹੈ ਤਾਂ ਮੰਨ ਲਾ 5-7 ਫੁੱਟ ਤੋਂ ਨਾ ਦੂਰ ਹੋਵੇ ਇਹ ਆਪਣਾ।
ਠੀਕ ਆ। ਠੀਕ ਆ।
ਹਾਂਜੀ।
ਤੇ ਨੰਬਰ ਬਾਈ ਦੇ ਸਕਰੀਨ ਤੇ ਆਪਾਂ ਚਲਾਤਾ ਮਿੱਤਰੋ, ਠੀਕ ਆ, ਤੇ ਤੁਹਾਡੇ ਕੋਲ ਸਾਰਿਆਂ ਕੋਲ ਹੈਗਾ ਨੰਬਰ, ਤੇ ਵੱਧ ਤੋਂ ਵੱਧ ਬਾਈ ਦੀ ਵੀਡੀਓ ਸ਼ੇਅਰ ਕਰਿਓ।
ਹੂੰ। ਹਾਂ।
ਤੇ ਬਾਈ ਇੱਕ ਮਤਲਬ ਗਰੀਬ ਜੇ ਪਰਿਵਾਰ ਚੋਂ ਆ, ਤੇ ਬਾਈ ਮਿਹਨਤ ਕਰਦਾ ਆਪਦੀ ਯਾਰ ਹਨਾ, ਮਿਹਨਤ ਕਰਨ ਵਾਲਾ ਵੈਸੇ ਕਦੇ ਗਰੀਬ ਨਹੀਂ ਹੁੰਦਾ, ਪਰ ਫਿਰ ਵੀ ਪੈਸੇ ਤੌਰ ਤੇ ਬਾਈ ਗਰੀਬ ਆ, ਥੋੜਾ ਜਿਹਾ ਹੱਥ ਬਾਈ ਦਾ ਹਨਾ ਠੀਕ ਜੀ ਆ, ਤੇ ਕੰਮ ਪੂਰਾ ਘੈਂਟ ਆ ਬਾਈ ਦਾ, ਤੇ ਤੁਹਾਡੀ ਸਪੋਰਟ ਦੀ ਲੋੜ ਆ।
ਹਾਂਜੀ। ਹਾਂ ਹਾਂ। ਹਾਂਜੀ।
ਠੀਕ ਆ, ਤਸੱਲੀ ਵਾਲਾ ਕੰਮ ਆ। ਤੇ ਸਫਾਈ ਦੇਖੋ ਬਾਈ, ਮਾੜਾ ਨੇੜੇ ਕਰਕੇ ਦਿਖਾ।
ਹਾਂ
ਆਹ ਦੇਖੋ, ਭਾਵੇਂ ਉੱਤੇ ਜੀਭ ਮਾਰ ਮਾਰ ਦੇਖੀ ਚਲੋ, ਐ ਪੂਰੀ ਘੈਂਟ, ਮਤਲਬ ਪੂਰੀ ਘੈਂਟ ਗੱਲ ਬਣਾ ਰੱਖੀ ਆ।
ਹਾਂ ਹਾਂ, ਬਹੁਤ ਵਧੀਆ ਚੀਜ਼ ਆ ਪੂਰੀ ਆ।
ਆਹ ਨੁੱਕਰ ਵੀ ਦਿਖਾ ਰਿਹਾ, ਦੇਖੋ ਕਿਉਂ ਮਿਸਤਰੀਆਂ ਵਾਂਗੂ ਪੂਰੀਆਂ ਕੰਮ ਗੁਣੀਆਂ ਚ ਕਰਿਆ ਪਿਆ, ਘੈਂਟ ਗੱਲਬਾਤ ਆ ਜਮਾਂ।
ਹਾਂ ਹਾਂ।
ਠੀਕ ਆ, ਕੋਈ ਦਿੱਕਤ ਨਹੀਂ ਹੋਊ।
ਨਹੀਂ ਨਹੀਂ, ਮਾੜਾ ਮਟੀਰੀਅਲ ਤੇ ਜਾਂ ਉਹ ਨਹੀਂ ਮਿਲੂਗੀ ਤੁਹਾਨੂੰ। ਨਹੀਂ ਨਹੀਂ।
ਅੰਦਰਲੇ ਪਾਸੋਂ ਵੀ ਬਾਈ ਸਫਾਈ ਬਹੁਤ ਆ ਹਨਾ, ਹਨਾ ਪੂਰੀ।
ਹਾਂ ਹਾਂ, ਨਹੀਂ ਨਹੀਂ, ਸਹੀ ਹੈ। ਇਹ ਖਰੂ ਆ ਨਾ ਵੀਰ ਜੀ, ਇਹ ਖਰਦਾ ਨਹੀਂ।
ਅੱਛਾ, ਇਹ ਖਰਦਾ ਨਹੀਂ। ਠੀਕ ਆ।
ਇੱਕ ਵਿੱਚ ਹੋਰ ਵੀ ਹੈ ਵੀਰ ਜੀ, ਆ ਇੱਥੇ ਹੁਣ ਹੈਗੇ ਆ ਤਖਤਮਲ ਰੋਡ ਤੇ 2-200 ਰੁਪਏ ਚ ਵੀ ਕੜਾ ਇਹ ਰਿੰਗ ਦੇਈ ਜਾਂਦੇ ਆ। ਤੁਸੀਂ ਆਪ ਦੇਖ ਲਓ, 200 ਰੁਪਏ ਚ ਦੇ ਕੇ ਰਿੰਗ ਕੀ ਕੀ ਕਮਾਉਂਦੇ ਆ ਉਹ?
ਅੱਛਾ, ਮਿਲਦਾ। ਠੀਕ ਆ, ਠੀਕ ਆ।
ਮਤਲਬ ਵੀ ਉਹ ਚੱਲ ਤਾਂ ਜਾਂਦੇ ਆ ਹੁਣ 5-7 ਸਾਲਾਂ ਬਾਅਦ ਦੇਖੋ ਤੁਸੀਂ ਸਾਰੇ ਖਿੜ ਖਿੜ ਡਿੱਗ ਜਾਣੇ।
ਠੀਕ ਆ। ਤੇ ਅੱਛਾ ਬਾਈ, ਜਿਹੜੀ ਮਤਲਬ ਆ ਮੋਰੇ ਰੱਖੇ ਹੁੰਦੇ ਆ, ਮਤਲਬ ਵੀ ਬਈ ਇਹ ਮਤਲਬ ਕੀ ਕਾਰਨ ਹੁੰਦਾ ਕਿ ਮੰਨ ਲਓ ਉੱਪਰ ਚੜਨ ਵਾਸਤੇ?
ਹਾਂ, ਇਹ ਨਿਕਾਸ, ਹਾਂ, ਇੱਕ ਤਾਂ ਇਹਦੇ ਚ ਕੁੰਡੀਆਂ ਪਾ ਕੇ ਛੱਡਦੇ ਅਸੀਂ, ਇੱਕ ਇਹ, ਹਾਂ, ਇੱਕ ਇਹਨਾਂ ਵਿੱਚ ਦੀ ਪਾਣੀ ਦੀ ਨਿਕਾਸੀ ਹੁੰਦੀ ਹੈ ਜੀ।
ਅੱਛਾ, ਨੀਚੇ। ਅੱਛਾ, ਉਹ ਜ਼ਰੂਰੀ ਆ ਮੰਨ ਲਓ।
ਹਾਂਜੀ ਹਾਂਜੀ।
ਠੀਕ ਆ।
ਹੁਣ ਬਾਹਲੇ ਘਰ ਮੰਨ ਲਾ ਸਰੋਤੇ ਸਾਨੂੰ ਕਹਿ ਦਿੰਦੇ ਆ, ਮੰਨ ਲਾ ਅੱਗੇ ਇਹਦੇ ਬਈ ਮਸਾਲਾ ਲਾ ਕੇ ਪਾਉਂਗੇ ਥੱਲੇ ਜਾਂ ਉਹ ਕਰੋਗੇ।
ਅੱਛਾ, ਜਿਵੇਂ ਹਾਂ, ਜਿਵੇਂ ਮੰਨ ਲਓ ਵੀ ਆਹ ਗੈਪ ਦਿਸੀ ਜਾਂਦੇ ਮੰਨ ਲਾ।
ਹਾਂ ਹਾਂ ਹਾਂ, ਵੀ ਕਿਤੇ ਮਸਾਲਾ ਲਾਉਂਗੇ? ਮੈਂ ਕਿਹਾ ਨਹੀਂ ਨਹੀਂ ਨਹੀਂ, ਕਿਉਂਕਿ ਹੈ ਨਾ ਇਹਨਾਂ ਵਿੱਚ ਦੀ ਵੀ ਨਿਕਾਸੀ ਹੋਣੀ ਹੈ।
ਠੀਕ ਆ। ਅੱਛਾ, ਨਿਕਾਸੀ ਹੋਣੀ ਆ।
ਹਾਂਜੀ, ਪਾਣੀ ਦੀ।
ਕਈ ਵਾਰੀ ਮੇਰੇ ਵੀ ਬਾਈ ਮਨ ਦੇ ਵਿੱਚ ਸਵਾਲ ਹੈ ਵੀ ਇੱਥੋਂ ਕਿਵੇਂ ਕਰਦੇ ਹੋਣਗੇ, ਜਿਵੇਂ ਮੰਨ ਲਓ ਹਨਾ ਇੱਥੋਂ ਐ ਉਂਗਲ ਪੈ ਜਾਂਦੀ ਇੱਥੋਂ ਜੇ ਹਿਸਾਬ ਲਾਈਏ ਆਪਾਂ ਹਨਾ।
ਨਹੀਂ ਨਹੀਂ ਨਹੀਂ, ਹਾਂ ਹਾਂ, ਇਹ ਤਾਂ ਹੀ ਇਹ ਕੰਨੀ ਟੇਪਰ ਬਣਾਈ ਹੈ ਨਾ, ਵੀ ਉੱਤੇ ਆਏ ਨਾ ਟਿਕੇ, ਮਤਲਬ ਵੀ ਐ ਥੋੜਾ ਜਿਹਾ ਹੋ ਰਵੇ ਸਪੇਸ।
ਅੱਛਾ ਅੱਛਾ ਅੱਛਾ, ਵੀ ਉਸ ਹਿਸਾਬ ਨਾਲ ਮੰਨ ਲਾ ਵੀ ਬਾਕੀਆਂ ਨੂੰ ਜਿਹਨੇ ਕੀਤਾ ਬਾਈ ਯਾਰ ਉਹਨੂੰ ਸਾਰੀ ਸਮਝ ਹੁੰਦੀ ਐ, ਐਡਾ ਮਤਲਬ ਕਾਮਲਾ ਕੋਈ ਨਹੀਂ ਹੁੰਦਾ ਜਿਵੇਂ ਕਹਿੰਦੇ ਹੁੰਦੇ ਆਗੇ।
ਹਾਂ ਹਾਂ
ਤੇ ਕਈ ਵਾਰੀ ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਨਾ, ਆਪਣੇ ਮਨ ਦੇ ਵਿੱਚ ਹੁੰਦਾ ਬਾਈ ਯਾਰ ਵੀ ਆਹ ਕਿਉਂ ਰੱਖਤੇ ਮੋਰੇ ਜਿਹੇ ਹਨਾ, ਵੀ ਇਹਨਾਂ ਦਾ ਕੀ ਮਤਲਬ ਆ ਹਨਾ।
ਹਾਂ। ਹੂੰ। ਹਾਂਜੀ ਹਾਂਜੀ।
ਸੋ ਇਹ ਵੀ ਕੋਈ ਕਾਰਨ ਹੁੰਦਾ, ਠੀਕ ਹੈ ਨਾ।
ਤੇ ਹੁਣ ਕੋਈ ਵੀ ਏਜੰਸੀ ਵਾਲੀ ਕੋਈ ਗੱਡੀ ਲਾਂਚ ਕਰਦੀ ਆ, ਉਹ ਕਿਸੇ ਨਾ ਕਿਸੇ ਕਾਰਨ ਦੇ ਕੋਈ ਚੀਜ਼ ਬਣਾਉਂਦੀ ਆ। ਕਈ ਵਾਰੀ ਆਪਣੇ ਮਨ ਦੇ ਵਿੱਚ ਹੁੰਦਾ ਯਾਰ ਵੀ ਆਹ ਚੀਜ਼ ਦਾ ਕੀ ਕੰਮ ਸੀ, ਹਨਾ? ਸੋ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਅੱਛਾ ਬਾਈ, ਜੇ ਹੁਣ ਆਪਾਂ ਇੱਧਰ ਗੱਲ ਕਰੀਏ, ਮਾੜਾ ਬਾਈ ਮਾਰਿਓ ਕੈਮਰਾ ਇੱਧਰ। ਜੇ ਹੁਣ ਆਪਾਂ ਮੰਨ ਲਓ ਵੀ ਲਾਈਟਰ ਦੀ ਗੱਲ ਕਰੀਏ, ਇਹ ਇਕੱਲਾ ਵੀ ਮਿਲ ਜਾਂਦਾ ਬਾਈ, ਲਿਜਾਣਾ ਹੋਵੇ ਕਈ ਵਾਰ ਕਿਸੇ ਨੇ?
ਹਾਂ ਹਾਂ, ਕੱਲਾ ਵੀ ਦੇ ਦਿੰਦੇ ਵੀਰ ਜੀ, ਉਧਰ ਵੀ ਪਏ ਆ।
ਅੱਛਾ।
ਤੇ ਇੱਧਰ ਆਪਣੇ ਘਰ ਵਾਲੇ ਇੱਧਰਲੀ ਕੰਧ ਨਾਲ ਪਏ ਆ।
ਅੱਛਾ, ਇਹਦਾ ਕੀ ਰੇਟ ਹੁੰਦਾ ਬਾਈ?
ਇਹਦਾ ਊਂ ਤਾਂ ਵੀਰ ਜੀ ਆਪਾਂ ਇਹ ਨਾ ਫ੍ਰੀ ਕਰਾਇਆ ਪਿਛਲੇ ਵਾਰੀ, ਤੁਸੀਂ ਪ੍ਰਮੋਸ਼ਨ ਕਰਕੇ ਸੀ।
ਹਾਂ ਹਾਂ।
ਪਹਿਲੇ ਨੰਬਰ ਤਾਂ ਮੇਰੇ ਕੋਲੇ ਕੰਮ ਬਹੁਤ ਸੋਹਣਾ ਪਿਆ ਸੀ ਉਦੋਂ।
ਅੱਛਾ, ਕੰਮ ਬਹੁਤ ਵਧੀਆ ਹੈ।
ਹਾਂਜੀ।
ਠੀਕ ਆ।
ਤੇ ਇਹ ਨਾਲ ਪਿਛਲੀ ਵੀਡੀਓ 'ਚ ਫ੍ਰੀ ਕਿਹਾ ਸੀਗਾ ਵੀ ਫ੍ਰੀ ਦੇਵਾਂਗੇ।
ਅੱਛਾ ਅੱਛਾ।
ਹਾਂਜੀ।
ਤੇ ਮੰਨ ਲਓ ਵੀ ਭੱਜਦੇ ਤਾਂ ਨਹੀਂ ਬਾਹਰੇ ਤੋਂ?
ਨਹੀਂ ਨਹੀਂ ਨਹੀਂ, ਸਹੀ ਹੈ ਜੀ।
ਹੁਣ ਵੀ ਉਹੀ ਹੈ ਜਮਾਂ ਬਣਿਆ ਤਾਂ?
ਹਾਂ ਹਾਂ ਹਾਂ।
ਕੋਈ ਬਦਲਿਆ ਤਾਂ ਨਹੀਂ ਬਾਈ?
ਨਹੀਂ ਨਹੀਂ ਨਹੀਂ।
ਕਈ ਵਾਰੀ ਕੰਮ ਚੱਲ ਪਏ, ਬੰਦਾ ਬਦਲ ਵੀ ਜਾਂਦਾ।
ਨਹੀਂ ਨਹੀਂ ਨਹੀਂ, ਐ ਨਹੀਂ।
ਅੱਛਾ, ਤੇ ਬਾਈ ਬਹੁਤ ਘੈਂਟ ਆ। ਤੇ ਇਧਰੋਂ ਮੰਨ ਲਾ ਵੀ ਉਹੀ ਬਣਾਏ ਹੋਏ ਨੇ, ਤੇ ਚੌਰਸ ਵੀ ਮਿਲ ਜਾਂਦੇ ਆ ਬਾਈ?
ਹਾਂ, ਚੌਰਸ ਵੀ ਉਧਰ ਘਰੇ ਪਏ, ਹਾਂ ਬਣਾਏ।
ਅੱਛਾ, ਚੌਰਸ ਵੀ ਮਿਲ ਜਾਂਦੇ ਆ।
ਤੁਹਾਨੂੰ ਦਿਖਾਵਾਂਗੇ।
ਤੇ ਬਾਕੀ ਹੋਰ ਤੁਸੀਂ ਕਿੱਥੇ ਕਹਿੰਦੇ ਸੀ ਵੀ ਆਪਣੇ ਹੋਰ ਵੀ ਮਤਲਬ ਪਏ ਆ? ਬਾਈ ਦਾ ਬਹੁਤ ਤਕੜਾ ਕੰਮ ਆ ਯਾਰ, ਠੀਕ ਆ।
ਹਾਂ, ਇੱਧਰ ਪਏ ਆ ਰਿੰਗ ਉਧਰ। ਬਾਬੇ ਕਾ ਕਰਨਾ ਖਾਲੀ ਪਿਆ ਗਾ, ਆਪਣੇ ਚੋਂ ਹੀ ਆ ਉਹ।
ਅੱਛਾ, ਉਹ ਖਾਲੀ ਆਪਣੇ ਦੂਜੇ ਘਰੇ ਪਏ ਮਤਲਬ?
ਹਾਂ ਹਾਂ, ਦੂਜੇ ਘਰੇ ਪਿਆ, ਨਾਲ ਹੀ ਆ ਸੇ।
ਅੱਛਾ, ਦੂਜੇ ਘਰੇ ਪਏ ਨੇ ਤੇ ਆਪਾਂ ਉਧਰ ਵੀ ਜਾਂਦੇ ਆ। ਵੈਸੇ ਵੀਡੀਓ ਬਹੁਤ ਵੱਡੀ ਹੋ ਜਾਊਗੀ ਤੇ ਆਪਾਂ ਬਾਈ ਦੇ ਉਧਰ ਘਰੇ ਚੱਲਦੇ ਹਾਂ ਦੂਜੇ ਪਾਸੇ, ਉਹ ਆਪਾਂ ਰੀਲ ਦੇ ਜ਼ਰੀਏ ਦਿਖਾਵਾਂਗੇ। ਤੇ ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਜਿਹੜਾ ਬੰਦਾ ਮੇਰਾ ਨਾਂ ਲੈ ਕੇ ਆਊਗਾ, ਜਿਹੜੇ ਮਰਜ਼ੀ ਪਿੰਡ ਹੋਵੇ, ਬਾਈ ਮਾਣ ਤਾਣ ਪੂਰਾ ਫੁੱਲ ਰੱਖੂਗਾ।
ਹਾਂ ਹਾਂ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ। ਕਰ
ਸਤਿ ਸ਼੍ਰੀ ਅਕਾਲ।